ਇਹਨਾਂ ਨੂੰ ਸਾਰਿਆਂ ਨੂੰ ਤੈਨੂੰ ਯਾਦ ਬਹੁਤ ਕਰਦੇ ਆ ਸਾਰੇ ਜਾਣੇ। ਇਹ ਕਿਹੜੀ ਰੋਟੀ ਆ ਮੰਗੇ? ਇਹ ਨਵੀਂ ਆਈਟਮ ਹੀ ਤੇ ਇਹ ਨਵੀਂ ਆਈਟਮ ਹੀ ਤਿਆਰ।
ਇਹ ਅੱਜ ਨਵੀਂ ਰੋਟੀ ਹੈ।
ਸਾਰਿਆਂ ਦਾ ਆਪਣੇ ਘੈਂਟ ਜਿਹੇ ਬਲੌਗ 'ਚ ਸਵਾਗਤ ਕਰਦੀ ਹਾਂ। ਤੇ ਅੱਜ ਆਪਾਂ ਨਵੀਂ ਰੈਸਪੀ ਮੰਮੀ ਜੀ ਬਣਾਉਣ ਲੱਗੇ ਨੇ, ਸੋ ਤੁਹਾਨੂੰ ਦਿਖਾਉਂਦੇ ਆ, ਨਾਲੇ ਤੁਸੀਂ ਸਾਰੀ ਦੇਖੋ ਰੈਸਪੀ। ਨਵੇਂ ਨਵੇਂ ਬਲੌਗ ਆਪਣੇ ਆਇਆ ਕਰਨਗੇ ਹੁਣ, ਰੋਜ਼ ਡੇਲੀ ਬਲੌਗ ਆਪਣਾ ਨੌ ਵਜੇ ਆ ਜਾਇਆ ਕਰੂਗਾ, ਨੌ ਏ ਐਮ। ਸਾਰੇ ਜਾਣੇ ਜ਼ਰੂਰ ਦੇਖਿਆ ਕਰੋ ਤੇ ਆਜੋ ਤੁਹਾਨੂੰ ਰੈਸਪੀ ਦਿਖਾਉਂਦੇ।
ਠੀਕ ਹੈ।
ਇਹ ਮੰਮੀ ਜੀ ਅੱਜ ਕੀ ਤਿਆਰ ਕਰ ਰਹੇ ਹੋ ਤੁਸੀਂ?
ਅੱਜ ਕਰ ਰਹੇ
ਨਵੀਂ ਆਈਟਮ ਹੀ ਚੱਕ ਦੇਣੀ ਹੈ ਰੋਜ਼।
ਹੋਰ ਅੱਜ ਕੱਦੂ।
ਤੰਦੂਰ ਨੂੰ ਨਹੀਂ, ਤੰਦੂਰ ਇੰਨਾ ਉੱਚੀ ਕਿਉਂ ਲਾ ਰੱਖਿਆ ਅੱਜ?
ਅੱਜ ਫਿਰ ਮੈਂ ਬਾਹਲੇ ਸਟਾਈਲ ਨਾਲ ਹੀ ਧਰ ਗਿਆ ਅੱਜ ਨਵੇਂ ਨਾਲ।
ਚਬੂਤਰੇ ਤੇ ਚੁੱਲ੍ਹਾ, ਚੁੱਲ੍ਹੇ ਦੇ ਉੱਤੇ ਤੰਦੂਰ। ਦੇਖੋ ਜੀ ਅੱਜ ਉੱਤੋਂ ਮੰਮੀ ਜੀ
ਮੈਂ ਕਿਹਾ ਅੱਜ ਆਹੀ ਸਟਾਈਲ ਨਾਲ ਧਰਾਂਗੇ ਤੰਦੂਰ।
ਸੋ ਸੁਬਾਹ ਸੁਬਾਹ ਟਾਈਮ ਫਸਟ ਵਾਰ ਦੇਖਿਆ ਇਹ ਕੰਮ। ਇਹ ਕਿਹੜੀ ਰੋਟੀ ਆ ਮੰਗੇ? ਇਹ ਨਵੀਂ ਆਈਟਮ ਹੀ ਤੇ ਇਹ ਨਵੀਂ ਆਈਟਮ ਹੀ ਤਿਆਰ ਕਰਤੀ ਤੁਸੀਂ ਅੱਜ ਮੈਨੂੰ ਲੱਗਦਾ।
ਇਹ ਅੱਜ ਨਵੀਂ ਰੋਟੀ ਹੈ। ਪਹਿਲੀ ਵਾਰ ਦੇਖ ਕੱਦੂ ਦੀ ਰੋਟੀ ਬਣਾਤੀ।
ਕੱਦੂ ਦੀ ਰੋਟੀ ਹੈ?
ਹੂੰ।
ਹੋਰ ਤਾਂ ਰੋਟੀਆਂ ਬਹੁਤ ਸੁਣੀਆਂ ਸੀ, ਕੱਦੂ ਦੀ ਫਸਟ ਵਾਰ ਸੁਣੀ।
ਪਹਿਲੀ ਵਾਰ ਦੇਖੀ ਫਿਰ ਰੋਟੀ ਟੇਸਟੀ ਨਾਲੇ।
ਹੂੰ, ਲੱਗਦੀ ਘੈਂਟ ਆ।
ਹੂੰ। ਵੱਖਰੀ ਜਿਹੀ ਰੋਟੀ ਬੜੀ ਸਵਾਦ ਲੱਗਦੀ ਹੈ। ਉਹ ਤਾਂ ਰੋਜ਼ ਖਾਂਦੇ।
ਇਹ ਰੋਟੀ ਦਾ ਨਾਮ ਕੀ ਹੋ ਸਕਦਾ ਮੰਮੀ?
ਕੱਦੂ ਰੋਟੀ ਹੈ।
ਕੱਦੂ ਰੋਟੀ।
ਹੋਰ ਯਾਰ ਕੱਦੂ ਰੋਟੀ ਆ ਫਿਰ ਹੁਣ ਕੱਦੂ ਦੀ ਪਕਾਈ ਜਾਂਦੇ, ਕੱਦੂ ਦੀ ਰੋਟੀ। ਆਹੋ ਪਾਣੀ ਦੀ।
ਦੇਖੋ ਬਈ ਕੱਦੂ ਦੀ ਰੋਟੀ ਅੱਜ।
ਪਾਪੇ ਨੂੰ ਬੜੀ ਪਸੰਦ ਆਉਂਦੀ ਹੈ ਕੱਦੂ ਦੀ ਰੋਟੀ।
ਹੂੰ ਹੂੰ
ਹੂੰ।
ਨਾਲ ਲੱਗੀ ਜਾਂਦੀ।
ਨਾ ਨਾ ਲੜ ਕੇ ਉਹ ਮਾੜੀ ਕੱਚੀ ਰਹਿ ਗਈ ਸੀ। ਚੱਕ ਨਾਲ ਕੱਦੂ ਦਾ, ਠੀਕ ਆ, ਨਾਲ ਦਹੀਂ। ਪਹਿਲਾਂ ਆਪਣੇ ਪਾਪੇ ਜੀ ਨੂੰ ਫੜਾ ਕੇ ਆ, ਉਹਨਾਂ ਨੇ ਪਸੰਦ ਤੇ ਕੱਦੂ ਦੇ ਪਰੌਂਠੇ।
ਕੱਦੂ ਕੱਦੂ ਕੱਦੂ। ਆਪਾਂ ਜਿਹੜੇ ਇਹ ਤੋਂ ਬਾਅਦ ਆਪਣੇ ਨਵਾਂ ਬਲੌਗ ਆਊਗਾ, ਉਹ 'ਚ ਆਪਾਂ ਘੈਂਟ ਜਿਹੀ ਇਨਫੋਰਮੇਸ਼ਨ ਦੇਵਾਂਗੇ, ਬਹੁਤ ਘੈਂਟ। ਜਿਹੜਾ ਆਪਾਂ ਇੱਕ ਪੜਾਅ ਪੂਰਾ ਕਰ ਲਿਆ ਲੈਵਲ ਤੁਹਾਡੀ ਬਦੌਲਤ ਤੇ ਤੁਸੀਂ ਇੰਨਾ ਸਾਥ ਦਿੱਤਾ, ਆਪਾਂ ਤਾਂ ਕਰਕੇ ਆਪਾਂ ਨੈਕਸਟ ਲੈਵਲ 'ਤੇ ਪਹੁੰਚ ਚੁੱਕੇ ਹਾਂ। ਸੋ ਇਹ ਤੋਂ ਬਾਅਦ ਨਵੇਂ ਨਵੇਂ ਵਧੀਆ ਵਧੀਆ ਘੈਂਟ ਘੈਂਟ ਤੇ ਵੱਧ ਤੋਂ ਵੱਧ ਘੈਂਟ ਘੈਂਟ ਸਾਥ ਦਿਆ ਕਰੋ। ਸੋ ਹੁਣ ਆਪਾਂ ਆਪਣੇ ਸਪੈਸ਼ਲ ਬੰਦੇ ਨੂੰ ਜਿਹੜਾ ਕਿ ਬੈਠੇ ਨੇ ਉੱਥੇ ਵੇਟ ਕਰ ਰਹੇ ਨੇ ਬਾਪੂ ਜੀ, ਉਹਨਾਂ ਨੂੰ ਤੁਹਾਡੇ ਦਰਸ਼ਨ ਕਰਾਉਂਦੇ ਆ ਤੇ ਨਾਲੇ ਉਹਨਾਂ ਨੂੰ ਖਵਾਉਂਦੇ ਆ।
ਬਾਪੂ ਜੀ ਨੂੰ ਰੋਟੀ ਲੈ ਕੇ ਜਾ ਰਹੇ ਆ।
ਆ ਜਾਓ ਬਈ। ਲੈ ਵੀ ਲਓ ਪਾਪਾ ਜੀ ਰੋਟੀ।
ਕੀ ਬਣਾਇਆ?
ਤੁਸੀਂ ਦੇਖੋ ਕੀ ਬਣਾਇਆ,
ਆਹ ਤਾਂ ਬਹੁਤ ਵਧੀਆ ਚੀਜ਼, ਵਧੀਆ ਹੈ। ਇਹ ਜੀ ਨਵੇਂ ਨਵੇਂ ਤੋਂ ਨਵਾਂ ਡਿਜ਼ਾਈਨ
ਘੈਂਟ ਨਵੀਂ ਪ੍ਰਕਾਰ ਦੀ ਰੋਟੀ ਬਣਾਈ ਹੈ ਜੀ। ਹੂੰ ਮੰਮੀ ਜੀ, ਫਿਰ ਤੂੰ ਐਂ ਦੱਸ ਵੀ ਸ਼ੈਫ ਹੈਗਾ ਕਿ ਨਹੀਂ? ਹੈ ਨਹੀਂ ਜਿਹੜੇ ਨਵੀਂ ਰੋਜ਼ ਚੀਜ਼ ਤਿਆਰ ਕਰ ਦਿੰਦੀ।
ਪੂਰੀ।
ਦੇਖ ਤੂੰ ਖਾ ਕੇ ਦੇਖ
ਸ਼ਾਬਾਸ਼ ਏ ਉਹਦੇ, ਜਿਹੜੀ ਰੋਜ਼ ਬਣਾਉਂਦੀ ਹੈ ਬੁੜੇ ਨੂੰ ਰੋਟੀ। ਵਾਹ।
ਕਿਵੇਂ ਬਣੀ। ਹੋਰ ਕੋਈ ਗੱਲਬਾਤ ਆਪਾਂ ਕਹਿਣਾ ਚਾਹੁੰਦਾ ਇਹਨਾਂ ਨੂੰ ਸਾਰਿਆਂ ਨੂੰ? ਤੈਨੂੰ ਯਾਦ ਬਹੁਤ ਕਰਦੇ ਸਾਰੇ ਜਾਣੇ।
ਬਸ ਯਾਦ ਇਹੀ ਹੈ ਵੀ ਪਸੰਦ ਕਰਨ ਤੇ ਮੈਨੂੰ ਦੱਸਣ।
ਘੈਂਟ ਘੈਂਟ ਇਹਨਾਂ ਨੂੰ ਕਹੇ ਆਪਣੇ ਨਵੇਂ ਬਲੌਗ ਆਇਆ ਕਰਨਗੇ ਹੁਣ ਪੂਰੇ ਤਰ੍ਹਾਂ।
ਸੇਵਾ ਬਹੁਤ ਵਧੀਆ ਹੁੰਦੀ ਹੈ ਮੇਰੀ। ਇਹ ਸਾਰਿਆਂ ਦੀ ਬਜ਼ੁਰਗਾਂ ਦੀ ਸੇਵਾ ਹੋਵੇ।
ਸਾਡਾ ਬਲੌਗ ਜ਼ਰੂਰ ਦੇਖਿਓ ਤੇ ਅਸੀਂ ਤੜਕੇ ਨੌ ਵਜੇ ਪਾਇਆ ਕਰਾਂਗੇ।
ਤੇ ਰੱਬ ਨਹੀਂ ਤੇ ਆ ਰੱਬ ਵੀ ਖੁਸ਼ ਹੋ ਗਿਆ
ਤੇ ਰੱਬ ਵੀ ਖੁਸ਼ ਹੋਇਆ ਪਿਆ ਤੇ ਤੁਸੀਂ ਵੀ ਖੁਸ਼ ਹੋਏ ਸਾਡਾ ਬਲੌਗ ਦੇਖ ਕੇ।
ਸਾਡਾ ਵਲੌਗ ਦੇਖ ਕੇ, ਤੁਸੀਂ ਵੀ ਖੁਸ਼ ਹੋ, ਕਣੀਆਂ ਡਿੱਗਣ ਲੱਗ ਗਈਆਂ। ਤੇ ਤੇ ਆਪਣਾ thank you so ਮੱਚ। ਤੇ ਜਿਹੜਾ ਵੀ ਸਬਸਕ੍ਰਾਈਬਰ, ਕਮੈਂਟ ਸਭ ਕੁਛ ਜਲਦੀ ਜਲਦੀ ਕਰੋ, ਟਾਈਮ ਨਾ ਲੰਘ ਜੇ, ਜਲਦੀ ਜਲਦੀ ਉਹ ਕਰਿਆ ਕਰੋ ਤੇ ਜਲਦੀ ਜਲਦੀ ਛੇਤੀ। ਓਕੇ ਬਾਏ। ਨੈਕਸਟ ਬਲੌਗ 'ਚ ਆਪਾਂ ਘੈਂਟ ਜੀ ਇੱਕ ਤੁਹਾਨੂੰ ਦੱਸਾਂਗੇ ਕੀ ਆਪਣਾ ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ ਵੀ ਆਪਣਾ ਇੱਕ ਖੁਸ਼ੀ ਦੀ ਚੀਜ਼ ਹੋਈ ਆਪਣੇ ਨਾਲ। ਸੋ ਧੰਨਵਾਦ, ਬਾਏ, ਓਕੇ।